ਰਿਸਪੈਕਟਡ ਮੈਡਮ ਰਜਵਿੰਦਰ ਕੌਰ, ਸਾਡੇ ਸੰਸਥਾ ਦੇ ਹੈੱਡ ਮੈਡਮ ਹਰਨਰਿੰਦਰ ਜੀ, ਸਾਰਾ ਸਕੂਲ ਸਟਾਫ ਤੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੁਰਬਾਣੀ ਦਾ ਕਥਨ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਇਸ ਕਥਨ ਦੇ ਉੱਤੇ ਪੂਰਾ ਇਨ ਵਿਨ ਢੁੱਕਦੇ ਨੇ ਸਾਡੇ ਮੈਡਮ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਇੰਦਰਜੀਤ ਕੌਰ ਜੰਡਾ, ਉਹਨਾਂ ਦੀ ਪੂਰੀ ਗੁਰਮਤ ਐਜੂਕੇਸ਼ਨ ਸੋਸਾਇਟੀ ਯੂ ਐਸ ਏ, ਉਹਨਾਂ ਦੇ ਨਾਲ ਸਰਦਾਰ ਅ, ਮਨਜੀਤ ਸਿੰਘ ਜੀ ਜੰਡਾ ਤੇ ਸਰਦਾਰ ਜਸਵਿੰਦਰ ਸਿੰਘ ਨਿੱਝਰ ਜੀ। ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਆਪਣੇ ਇਸ ਸਕੂਲ ਨੂੰ ਅਡਾਪਟ ਕੀਤਾ ਗਿਆ ਉਹਨਾਂ ਦੁਆਰਾ। ਇੱਕ ਵਾਰ ਜ਼ੋਰਦਾਰ ਕਲੈਪ ਕਰ ਦਿਓ। ਬੇਟੇ, ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ, ਅਹ ਸਾਡੇ ਸਮਾਜ ਦੇ ਵਿੱਚ ਇੱਕ ਪ੍ਰਥਾ ਚੱਲੀ ਆਉਂਦੀ ਆ, ਚਾਹੇ ਗੁਰੂਆਂ ਗੁਰੂ ਸਾਹਿਬਾਨ ਤੋਂ ਸ਼ੁਰੂ ਹੋਈ ਆ ਉਹ। ਅਹ ਹਰ ਬੰਦਾ ਜਿਹੜਾ ਮਹਾਰਾਜ ਗੁਰੂ ਮਹਾਰਾਜ ਨੇ ਕਿਹਾ ਸੀ ਕਿ ਦਸਵੰਧ ਕੱਢੇ ਆਪਣਾ, ਚਾਹੇ ਉਹ ਕਿਸੇ ਫਾਰਮ ਦੇ ਵਿੱਚ ਹੈ। ਤੇ ਕੁਝ ਗਿਣੇ ਚੁਣੇ ਬੰਦੇ ਆ ਜਿਹੜੇ ਆਪਣਾ ਦਸਵੰਧ ਜਿਹੜਾ ਉਹ ਸਹੀ ਲੇਖੇ ਲਾਉਂਦੇ ਆ, ਤੇ ਉਹਨਾਂ ਦੇ ਵਿੱਚ ਮੈਡਮ ਇੰਦਰਜੀਤ ਕੌਰ ਜੰਡਾ, ਸਰਦਾਰ ਮਨਜੀਤ ਸਿੰਘ ਜੰਡਾ ਤੇ ਸਰਦਾਰ ਜਸਵਿੰਦਰ ਸਿੰਘ ਨਿੱਝਰ ਜੀ ਇਨ ਬਿਨ ਢੁੱਕਦੇ ਨੇ। ਉਹ ਵਾਕਈ ਉਸ ਕਥਨ ਦੇ ਉੱਤੇ ਪੂਰਾ ਚੱਲਦੇ ਨੇ, ਕਿਉਂਕਿ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕਿਤੇ ਲੇਖੇ ਲਾਉਣਾ, ਉਹ ਵੀ ਸਹੀ ਜਗ੍ਹਾ ਤੇ। ਔਰ ਇਸ ਸਮੇਂ ਜਿਹੜੀ ਜ਼ਰੂਰਤ ਹੈ ਉਹ ਸਹੀ ਸੇਧ ਦੇਣ ਦੀ, ਜੇ ਸਮਾਜ ਨੂੰ ਸਹੀ ਸੇਧ ਦੇਣੀ ਆ ਤਾਂ ਉਹ ਐਜੂਕੇਸ਼ਨ ਹੈ। ਜੇ ਐਜੂਕੇਸ਼ਨ ਦੇ ਲਈ ਕੋਈ ਆਪਣੀ ਦਸਵੰਧ ਦਾ ਹਿੱਸਾ ਜਿਹੜਾ ਲੇਖੇ ਲਾਉਂਦਾ ਆ ਤਾਂ ਇਹ ਬਹੁਤ ਹੀ ਵੱਡੀ ਗੱਲ ਆ। ਇਹ ਅ, ਗੁਰਦੁਆਰਿਆਂ, ਮੰਦਰਾਂ ਔਰ ਜਿੰਨੇ ਵੀ ਮਸਜਿਦਾਂ ਦੇ ਉੱਤੇ ਆਪਾਂ ਜਿਹੜਾ ਖਰਚਾ ਕਰਦੇ ਹਾਂ, ਉਸ ਤੋਂ ਵੀ ਉੱਤੇ ਆ, ਕਿਉਂਕਿ ਸਕੂਲ ਤੋਂ ਵੱਡਾ ਕੋਈ ਗੁਰੂ ਅ, ਵਿੱਦਿਆ ਦਾ ਮੰਦਰ ਨਹੀਂ ਹੁੰਦਾ। ਸਕੂਲ ਜਿਹੜਾ ਆ ਉਹ ਵਿੱਦਿਆ ਸਾਰੇ ਅ, ਸੰਸਾਰ ਦੇ ਵਿੱਚ ਫੈਲਾਈ ਜਾ ਰਹੀ ਹੈ। ਜੇ ਕੋਈ ਇੱਕ ਬੱਚਾ ਐਜੂਕੇਟ ਹੋ ਗਿਆ ਤਾਂ ਉਹਦੇ ਨਾਲ ਕਿੰਨੇ ਅੱਗੇ ਹੋਰ ਐਜੂਕੇਟ ਹੋ ਜਾਣਗੇ। ਤੇ ਇਹ ਇਹਨਾਂ ਦਾ ਇੱਕ ਮਿਸ਼ਨ ਹੈ। ਅ, ਮੈਡਮ ਇੰਦਰਜੀਤ ਕੌਰ ਜੀ ਜੰਡਾ ਜਿਹੜੇ ਨੇ ਯੂ ਐਸ ਏ ਤੋਂ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਉਹਨਾਂ ਵੱਲੋਂ ਗੁਰਮਤ ਐਜੂਕੇਸ਼ਨ ਸੋਸਾਇਟੀ ਜਿਹੜੀ ਉਹ ਫਾਰਮ ਕੀਤੀ ਆ, ਤੇ ਉਹ ਸੁਸਾਇਟੀ ਜਿਹੜੀ ਆ ਈਵਨ ਸਾਰੇ ਹੁਸ਼ਿਆਰਪੁਰ ਦੇ ਵਿੱਚ ਹੀ ਨਹੀਂ, ਪਹਿਲਾਂ ਤਾਂ ਹੁਸ਼ਿਆਰਪੁਰ ਦੀ ਜੇ ਆਪਾਂ ਗੱਲ ਕਰਦੇ ਹਾਂ, ਹੁਸ਼ਿਆਰਪੁਰ ਦੇ ਵਿੱਚ ਉਹਨਾਂ ਨੇ ਤਿੰਨ ਸਕੂਲ ਅਡਾਪਟ ਕੀਤੇ ਨੇ, ਜਿਨ੍ਹਾਂ ਦੇ ਵਿੱਚ ਢੱਡਾ ਫਤਿਹ ਸਿੰਘ ਔਰ ਐਸਡੀ ਸਕੂਲ ਸ਼ਾਮ ਚੁਰਾਸੀ ਤੇ ਤੀਜਾ ਸਕੂਲ ਜਿਹੜਾ ਆਪਣਾ ਸਰਕਾਰੀ ਹਾਈ ਸਕੂਲ ਮੇਘੋਵਾਲ ਪੈਂਦਾ। ਇਹਨਾਂ ਸਕੂਲਾਂ ਦੇ ਲਈ।
ਇਹਨਾਂ ਸਕੂਲਾਂ ਦੇ ਲਈ ਉਹਨਾਂ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਵੀ ਬੱਚੇ ਜਿਹੜੇ ਹੋਣਹਾਰ ਬੱਚੇ ਆ, ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਨੂੰ ਉਚਾਈਆਂ ਤੱਕ ਪਹੁੰਚਾਇਆ ਜਾ ਸਕੇ ਤੇ ਉਹ ਉਹ ਆਪਣੇ ਬੁਲੰਦੀਆਂ ਨੂੰ ਛੂੰਹਦੇ ਹੋਏ ਆਪਣੇ ਨਾਂ, ਆਪਣਾ ਨਾਂ, ਆਪਣੇ ਪਰਿਵਾਰ ਦਾ ਨਾਂ, ਆਪਣੇ ਸਕੂਲ ਦਾ ਨਾਮ ਤੇ ਇਸ ਕਹਿ ਲਓ ਵੀ ਪੰਜਾਬ ਖਿੱਤੇ ਦਾ ਨਾਮ ਜਿਹੜਾ ਪੂਰੇ ਵਰਲਡ ਦੇ ਵਿੱਚ ਰੌਸ਼ਨ ਕਰ ਸਕਣ। ਸੋ ਉਹਨਾਂ ਵੱਲੋਂ ਜੋ ਕੀਤੇ ਜਾ ਰਹੇ ਉਪਰਾਲੇ, ਅਸੀਂ ਉਹਨਾਂ ਦਾ ਬਹੁਤ ਰਿਣੀ ਆ, ਦਿਲੋਂ ਧੰਨਵਾਦੀ ਆ। ਇਸ ਸਕੂਲ ਵੱਲੋਂ ਔਰ ਸਾਡੇ ਸਾਰੇ ਬੱਚਿਆਂ ਵੱਲੋਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਮੈਡਮ ਇੰਦਰਜੀਤ ਕੌਰ ਜੀ ਤੇ ਉਹਨਾਂ ਦੀ ਪੂਰੀ ਟੀਮ, ਸਰਦਾਰ ਮਨਜੀਤ ਸਿੰਘ ਜੰਡਾ, ਸਰਦਾਰ ਜਸਵਿੰਦਰ ਸਿੰਘ ਨਿੱਜਰ, ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ। ਤੇ ਇਹ ਉਪਰਾਲਾ ਜਿਹੜੇ ਇਹਨਾਂ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ, ਕਿਉਂਕਿ ਆਪਾਂ ਇੱਕ ਰੁਪਈਆ ਨਹੀਂ ਕਿਸੇ ਨੂੰ ਦੇ ਸਕਦੇ ਤੇ ਉਹ ਲੱਖਾਂ ਕਰੋੜਾਂ ਰੁਪਈਏ ਜਿਹੜੇ ਆ ਐਜੂਕੇਸ਼ਨ ਦੇ ਉੱਤੇ ਖਰਚ ਕਰ ਰਹੇ ਨੇ।